ਜੀ ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਲੰਘ ਆਓ।
ਧੰਨਵਾਦ ਰੋਮਾਣਾ ਸਾਹਿਬ। Swift 1200 AM ਦੇ ਸਾਰੇ ਹੀ ਸਰੋਤਿਆਂ ਨੂੰ ਬਹੁਤ ਹੀ ਅਦਬ ਔਰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।
ਮੈਂ ਮਾਫੀ ਚਾਹੁੰਦਾ, ਥੋੜਾ ਜਿਹਾ ਅੱਜ ਵਿਸ਼ੇਸ਼ ਪ੍ਰੋਗਰਾਮਿੰਗ ਦੇ ਤਹਿਤ ਆਪਾਂ ਲੇਟ ਸ਼ੁਰੂਆਤ ਕਰ ਰਹੇ ਹਾਂ ਅਤੇ ਇਹਦੇ ਲੱਗਦੇ ਹੱਥ ਜਿਹੜੀ ਸਿਆਸੀ ਅਰੀਨੇ ਦੇ ਵਿੱਚ ਇੱਕ ਖਬਰ ਹੈਗੀ ਆ, ਉੱਥੋਂ ਸ਼ੁਰੂਆਤ ਕਰ ਲਈਏ। ਮੇਰਾ ਖਿਆਲ ਆਪਾਂ ਪਹਿਲਾਂ ਅਸੀਂ ਗੱਲ ਕਰ ਰਹੇ ਸਾਂ ਬਾਂਸਲ ਸਾਹਿਬ ਦੇ ਨਾਲ, ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ ਇਸ ਦੁਨੀਆ ਤੇ ਨਹੀਂ ਰਹੇ ਔਰ ਉਹਨਾਂ ਨੇ ਇੱਕੋ ਸਾਹ ਦੇ ਵਿੱਚ ਦਰਜਨਾਂ ਜਿਹੜੇ ਅੱਜ ਦੇ ਚੋਟੀ ਦੇ ਸੋ ਕਾਲਡ ਮਹਾਨ ਕਲਾਕਾਰ ਅਖਵਾਉਂਦੇ ਨੇ, ਉਹਨਾਂ ਦਾ ਬਾਰੇ ਦੱਸਿਆ ਕਿ ਸ਼ੁਰੂਆਤ ਉਹਦੀ ਚਰਨਜੀਤ ਅਹੂਜਾ ਤੋਂ ਹੋਈ ਹੈ। ਔਰ ਇਵੇਂ ਜਿਵੇਂ ਜੇਕਰ ਸਿਆਸੀ ਦੁਨੀਆ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੱਕ ਮਹੱਤਵਪੂਰਨ ਸਿਆਸੀ ਸ਼ਖਸੀਅਤ ਵੀ ਇਸ ਦੁਨੀਆ ਤੋਂ ਕੂਚ ਕਰ ਗਈ ਹੈ। ਹਰਮੇਲ ਸਿੰਘ ਟੌਹੜਾ ਸਾਹਿਬ ਤੋਂ ਮੇਰਾ ਜ਼ਿਕਰ ਇਸ਼ਾਰਾ ਉਧਰ ਨੂੰ ਹੈ। ਦੱਸੋ ਸਾਨੂੰ, ਇੱਥੇ ਸ਼ੁਰੂਆਤ ਕਰੀਏ ਆਪਾਂ। ਟੌਹੜਾ ਸਾਹਿਬ, ਹਰਮੇਲ ਟੌਹੜਾ, ਉਹਨਾਂ ਦੀ ਪੰਜਾਬ ਦੀ ਸਿਆਸਤ ਵਿੱਚ ਕੀ ਰੁਤਬਾ ਸੀਗਾ ਔਰ ਉਹਨਾਂ ਬਾਰੇ ਕੁਝ।
ਔਰ ਰੋਮਾਣਾ ਸਾਹਿਬ, ਪਹਿਲਾਂ ਚਰਨਜੀਤ ਅਹੂਜਾ ਉਹਨਾਂ ਬਾਰੇ ਵੀ ਗੱਲ ਕਰ ਲਈਏ, ਕਿਉਂਕਿ ਮੈਂ ਥੋੜ੍ਹੀ ਜਿਹੀ ਗੱਲਬਾਤ ਬਾਂਸਲ ਸਾਹਿਬ ਦੀ ਵੀ ਸੁਣੀ ਸੀ। ਦੇਖੋ, ਬਹੁਤਾ ਤਾਂ ਮੈਂ ਨਹੀਂ ਜਾਣਦਾ ਮਿਊਜ਼ਿਕ ਦੇ ਬਾਰੇ, ਹਾਂ ਗਾਣੇ ਸੁਣ ਲਈਦੇ ਸੀ ਕਿਸੇ ਸਮੇਂ, ਪਰ ਮੈਂ ਇੱਕ ਗੱਲ ਜ਼ਰੂਰ ਉਸ ਸਮੇਂ ਅਕਸਰ ਸੁਣਿਆ ਕਰਦਾ ਸੀ ਜੋ ਉਹਨਾਂ ਸੰਗੀ ਸਾਥੀਆਂ ਕੋਲੋਂ ਜਿਹੜੇ ਗਾਣਿਆਂ ਦੇ ਸ਼ੌਕੀਨ ਸੀ, ਉਹ ਅਕਸਰ ਕਿਹਾ ਕਰਦੇ ਸੀ ਕਿ ਚਰਨਜੀਤ ਅਹੂਜਾ ਉਹਨਾਂ ਦੀ ਕੈਸੇਟ ਆਈ ਆ, ਆਪਾਂ ਜਾ ਕੇ ਭਦੌੜ ਹਾਊਸ ਤੋਂ ਲੈ ਕੇ ਆਉਣੀ ਆ। ਮੈਨੂੰ ਅੱਜ ਵੀ ਦੋ ਤਿੰਨ ਮਿਊਜ਼ਿਕ ਹਾਊਸਿਸ ਦਾ ਨਾਮ ਯਾਦ ਆ ਜਿੱਥੋਂ ਜਾ ਕੇ ਉਹ ਕੈਸਟਾਂ ਖਰੀਦਦੇ ਹੁੰਦੇ ਸੀ।
ਯਾਨੀ ਸਿੰਗਰ ਦਾ ਪਤਾ ਨਹੀਂ ਸੀ ਹੁੰਦਾ, ਸਿੰਗਰ ਦਾ ਪਤਾ ਨਹੀਂ ਸੀ ਹੁੰਦਾ, ਲੇਕਿਨ ਚਰਨਜੀਤ ਅਹੂਜਾ ਸਾਹਿਬ ਦੀ।
ਸਿੰਗਰ ਦਾ ਜੀ, ਜੀ ਬਿਲਕੁਲ, ਔਰ ਚਰਨਜੀਤ ਬਿਲਕੁਲ ਉੱਥੇ ਜ਼ਿਕਰ ਇਹੀ ਕੀਤਾ ਜਾਂਦਾ ਸੀ ਕਿ ਨਵੀਂ ਕੈਸਟ ਆਈ ਹੈ ਚਰਨਜੀਤ ਅਹੂਜਾ ਉਹਨਾਂ ਦੇ ਮਿਊਜ਼ਿਕ ਦੇ ਵਿੱਚ। ਬਾਅਦ 'ਚ ਸਿੰਗਰ ਦਾ ਨਾਮ ਵੀ ਲੈ ਲਿਆ ਜਾਂਦਾ ਸੀ ਕਿ ਫਲਾਂ ਫਲਾਂ ਸਿੰਗਰ ਦੀ, ਯਾਨੀ ਆਪਣੇ ਆਪ ਦੇ ਵਿੱਚੋਂ ਇੱਕ ਬ੍ਰਾਂਡ ਬਣ ਚੁੱਕੇ ਸੀ ਜਿਹੜਾ ਕਿ ਆਪਣੇ ਨਾਂ ਤੇ ਕੈਸਟਾਂ ਵੇਚ ਸਕਦਾ ਸੀ। ਪਰ ਅੱਜ ਉਹ ਵਿਛੋੜਾ ਦੇ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਆ ਜੀ।
ਜੀ।
ਦੂਜੀ ਖਬਰ ਬਿਲਕੁਲ ਤੁਸੀਂ ਠੀਕ ਕਿਹਾ, ਹਰਮੇਲ ਸਿੰਘ ਟੌਹੜਾ, ਔਰ ਇਹ ਨਾਮ ਆਪਣੇ ਆਪ 'ਚ ਪੰਜਾਬ ਦੀ ਰਾਜਨੀਤੀ 'ਚ, ਸਿੱਖ ਰਾਜਨੀਤੀ 'ਚ ਬਹੁਤ ਵੱਡਾ ਹੋ ਜਾਂਦਾ, ਕਿਉਂਕਿ ਨਾਲ ਟੌਹੜਾ ਨਾਮ ਲੱਗ ਜਾਂਦਾ। ਸਿਰਫ ਨਾਮ ਇਹ ਨਹੀਂ ਲੱਗਦਾ, ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਦੇ ਨਾਲ ਰਿਸ਼ਤੇਦਾਰੀ ਵੀ ਬਣ ਜਾਂਦੀ ਆ। ਉਹਨਾਂ ਦੇ ਜਵਾਈ ਦੇ ਤੌਰ ਤੇ ਹਰਮੇਲ ਸਿੰਘ ਟੌਹੜਾ ਆਪਣਾ ਪੋਲੀਟੀਕਲ ਕੈਰੀਅਰ ਵੀ ਉਸੇ ਨਾਂ ਤੇ ਸ਼ੁਰੂ ਕਰਦੇ ਆ ਔਰ ਇੱਕ ਖਾਸ ਖਿੱਤੇ ਦੇ ਵਿੱਚ ਵੱਡੀ ਸਿਆਸਤ ਵੀ ਉਹਨਾਂ ਨੇ ਕੀਤੀ। ਹਾਲਾਂਕਿ ਔਰ ਰੋਮਾਣਾ ਸਾਹਿਬ ਇਹ ਕਿਹਾ ਜਾਵੇ ਕਿ ਇੰਡੀਪੈਂਡੈਂਟ ਸਿਆਸਤ ਤਾਂ ਬਹੁਤੀ ਜ਼ਿਆਦਾ ਨਹੀਂ ਕਰ ਸਕੇ। ਟੌਹੜਾ ਸਾਹਿਬ ਦੀ ਜਿਹੜੀ ਪ੍ਰਭਾਵ ਸੀ ਉਹ ਹਮੇਸ਼ਾ ਉਹਨਾਂ ਦੀ ਰਾਜਨੀਤੀ ਦੇ ਉੱਤੇ ਰਿਹਾ। ਬਹੁਤ ਉੱਚ ਨਹੀਂ ਚਾਹੇ ਮੰਤਰੀ ਬਣੇ, ਮੰਤਰੀ ਬਣ ਕੇ ਜਦੋਂ ਵਖਰੇਵਾ ਹੋਇਆ ਬਾਦਲ ਟੌਹੜਾ ਦਾ, ਉਸ ਸਮੇਂ ਮਿਨਿਸਟਰੀ ਛੱਡੀ, ਉਹਨਾਂ ਪੰਜ ਮੰਤਰੀਆਂ 'ਚ ਸ਼ਾਮਲ ਸੀ। ਪਰ ਇਹ ਵੀ ਕਿਹਾ ਜਾਂਦਾ ਰੋਮਾਣਾ ਸਾਹਿਬ ਕਿ ਮਹੇਸ਼ਿੰਦਰ ਸਿੰਘ ਗਰੇਵਾਲ, ਹਰਮੇਲ ਸਿੰਘ ਟੌਹੜਾ ਉਹ ਵਿਅਕਤੀ ਸੀ ਜਿਨ੍ਹਾਂ ਕਰਕੇ ਬਾਅਦ ਦੇ ਵਿੱਚ ਇਕੱਠ ਵੀ ਹੋਇਆ। ਕੁਝ ਲੋਕ ਇਸ ਨੂੰ ਮਸਲਨ ਪ੍ਰਸਤੀ ਵੀ ਕਹਿੰਦੇ ਸੀ, ਕੁਝ ਲੋਕ ਇਸ ਨੂੰ ਪੰਥਕ ਰਾਜਨੀਤੀ ਦੇ ਵਿੱਚ ਇੱਕ ਵਧੀਆ ਕਦਮ ਕਹਿੰਦੇ ਸੀ। ਪਰ ਹਰਮੇਲ ਸਿੰਘ ਟੌਹੜਾ ਸ਼੍ਰੋਮਣੀ ਅਕਾਲੀ ਦਲ ਤੋਂ ਵਖਰੇਵੇਂ ਹੋਣ ਤੋਂ ਬਾਅਦ ਵੱਖ-ਵੱਖ ਜਗ੍ਹਾ ਤੋਂ ਹੁੰਦੇ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ, ਵਾਪਸ ਅਕਾਲੀ ਦਲ 'ਚ ਵੀ ਆਏ ਔਰ ਅੱਜ ਉਹ ਸਾਡੇ ਦਰਮਿਆਨ ਨਹੀਂ। ਜੇ ਇੱਕ ਵੱਡਾ ਨਾਮ ਜਿਹੜਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਦੀ ਲੈਗੇਸੀ ਨੂੰ ਅੱਗੇ ਤੋਰਦਾ ਸੀ, ਉਹ ਨਹੀਂ ਰਹੇ। ਹਾਲਾਂਕਿ ਅੱਗੇ ਉਹਨਾਂ ਦਾ ਜਿਹੜਾ ਟੱਬਰ ਆ, ਪਰਿਵਾਰ ਆ, ਬੱਚੇ ਨੇ, ਬੇਟਾ, ਉਹ ਆਪਣੇ ਤੌਰ ਤੇ ਰਾਜਨੀਤੀ ਦੇ ਵਿੱਚ ਪੱਕੇ ਪੈਰੀਂ ਹੋਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ। ਚੰਗਾ ਨਾਮ ਅਜੇ ਤੱਕ ਬਣਾਇਆ ਔਰ ਉਮੀਦ ਕਰਦੇ ਹਾਂ ਕਿ ਇਸ ਨਾਮ ਨੂੰ ਅੱਗੇ ਵੀ ਉਹ ਬਰਕਰਾਰ ਰੱਖਣਗੇ, ਪੰਜਾਬ ਦੀ ਪੋਲਿਟਿਕਸ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ।
ਬਠਿੰਡੇ ਦੇ ਵਿੱਚ ਜਿਹੜਾ ਇੱਕ ਨੌਜਵਾਨ ਦੀ ਗ੍ਰਿਫਤਾਰੀ ਹੋਈ ਸੀਗੀ ਕਿ ਉਹ ਕੋਈ ਐਸੀ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੋਂ ਪ੍ਰਭਾਵਿਤ ਹੋ ਕੇ ਫਿਦਾਇਨ ਹਮਲਾ ਕਰਨ ਬਾਰੇ ਸੋਚ ਰਿਹਾ ਸੀ, ਕੁਝ ਸਮੱਗਰੀ ਦਾ ਵੀ ਦਾਅਵਾ ਕੀਤਾ ਗਿਆ ਸੀ ਕਿ ਉਹਦੇ ਘਰੋਂ ਲੱਭੀ ਸੀ ਬੰਬ ਬਣਾਉਣ ਦੀ ਸਮੱਗਰੀ। ਲੇਕਿਨ ਮੈਂ ਪੜ੍ਹ ਰਿਹਾ ਸਾਂ ਵੀਕਐਂਡ ਦੇ ਉੱਤੇ ਗਰੇਵਾਲ ਸਾਹਿਬ ਕਿ ਦੇਸ਼ ਦੇ ਹੋਰਾਂ ਹਿੱਸਿਆਂ ਦੇ ਵਿੱਚ ਵੀ 7-8 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕਹਾਣੀ ਰਲਦੀ ਮਿਲਦੀ ਹੈ।
ਔਰ ਮੈਂ ਸਾਹਿਬ, ਬਿਲਕੁਲ ਕੁਝ ਸਮੱਗਰੀ ਨਹੀਂ ਸੀ ਔਰ ਇੰਨਾ ਕੁ ਅਸਲਾ ਬਰੂਦ ਜਾਂ ਜੋ ਵੀ ਉਹ ਕੈਮੀਕਲ ਸੀ ਕਿ ਪੰਜਾਬ ਪੁਲਿਸ ਕਈ ਦਿਨ ਲੱਗੀ ਰਹੀ, ਫਿਰ ਫੌਜ ਨੂੰ ਸੱਦਿਆ ਗਿਆ। 2 ਦਿਨ ਤਾਂ ਫੌਜ ਨੂੰ ਉਹ ਘਰ ਨੂੰ ਸਿਕਿਉਰ ਕਰਨ ਵਾਸਤੇ ਲੱਗ ਗਏ ਸੀ। ਪਰ ਇਹ ਬੜੀ ਅਜੀਬ ਗੱਲ ਸੀ ਕਿ ਸੋਸ਼ਲ ਮੀਡੀਆ ਤੋਂ ਇਨਫਲੂਐਂਸ ਹੋ ਕੇ ਉਹ ਨੌਜਵਾਨ ਫਿਦਾਇਨ ਹਮਲੇ ਲਈ ਤਿਆਰ ਹੋ ਗਿਆ ਸੀ, ਸੁਸਾਈਡ ਬੰਬਰ ਬਣਨ ਵਾਸਤੇ ਤਿਆਰ ਸੀ, ਅਜਿਹਾ ਦੱਸਿਆ ਜਾ ਰਿਹਾ। ਉਸ ਦਿਨ ਵੀ ਆਪਾਂ ਗੱਲ ਕੀਤੀ ਸੀ ਰੋਮਾਣਾ ਸਾਹਿਬ ਕਿ ਇਹ ਵਨ ਆਫ ਫਿਨੋਮੀਨਨ ਆ ਜਾਂ ਇਹ ਕਿਸੇ ਲਾਰਜਰ ਕਨਸਪੀਰੇਸੀ ਦਾ ਹਿੱਸਾ ਜਾਂ ਇਹਦੇ ਵਰਗੇ ਹੋਰ ਵੀ ਹੋ ਸਕਦੇ ਆ। ਹੁਣ ਇਹਦੇ ਵਰਗੇ ਹੈ ਜਾਂ ਨਹੀਂ, ਇਹ ਤਾਂ ਨਹੀਂ ਪਤਾ, ਪਰ ਵੀਕਐਂਡ ਤੇ ਜਿਹੜੀ ਖਬਰ ਚਰਚਾ ਵਿੱਚ ਰਹੀ ਉਹ ਰਾਂਚੀ ਤੋਂ ਸੀ। ਰਾਂਚੀ ਦੇ ਵਿੱਚ ਇੱਕ ਛੋਟੀ ਜਿਹੀ ਲੌਜ ਕਹਿ ਲਓ, ਛੋਟਾ ਜਿਹਾ ਪੁਰਾਣਾ ਹੋਟਲ ਕਹਿ ਲਓ, ਉਹਦੇ ਕਮਰੇ ਦੇ ਵਿੱਚ ਛਾਪੇ ਕੀਤੀ ਗਈ ਸੁਰੱਖਿਆ ਏਜੰਸੀਆਂ ਵੱਲੋਂ, ਤਾਂ ਉੱਥੇ ਵੀ ਬਹੁਤ ਸਾਰਾ ਅਜਿਹਾ ਸਮਾਨ ਮਿਲਿਆ ਜੋ ਬੰਬ ਬਣਾਉਣ ਦੇ ਲਈ ਇਸਤੇਮਾਲ ਕੀਤਾ ਜਾਂਦਾ ਸੀ। ਪੋਟਾਸ਼ੀਅਮ ਨਾਈਟ੍ਰੇਟ ਸਣੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉੱਥੋਂ ਮਿਲੀਆਂ ਔਰ ਇਹਨਾਂ ਚੀਜ਼ਾਂ ਦੇ ਕੰਬੀਨੇਸ਼ਨ ਜਿਹੜੇ ਆ ਇਸੇ ਕਮਰੇ 'ਚ ਤਿਆਰ ਕੀਤੇ ਗਏ ਸੀ। ਯਾਨੀ ਕੁਝ ਨਾ ਕੁਝ ਸਟੋਰੀ ਤਾਂ ਰਲਦੀ ਮਿਲਦੀ ਆ। ਦੂਸਰੀ ਚੀਜ਼ ਜਿਹੜੀ ਇਸ ਗੱਲ ਦੇ ਵਿੱਚ ਰਲਦੀ ਆ ਰੋਮਾਣਾ ਸਾਹਿਬ, ਜਿਹੜੀ ਅਸੀਂ ਨੋਟਿਸ ਕੀਤੀ, ਉਹ ਸੀ ਸੋਸ਼ਲ ਮੀਡੀਆ ਦਾ ਪ੍ਰਭਾਵ। ਜਾ ਰਿਹਾ ਕਿ ਇਹ ਹੈਂਡਲਰ ਨੂੰ ਕਿਹਾ ਜਾਂਦਾ, ਉਹ ਵਿਅਕਤੀ ਜਿਹੜੇ ਦੂਜਿਆਂ ਨੂੰ ਪ੍ਰਭਾਵਿਤ ਕਰਕੇ ਆਪਣੇ ਅਧੀਨ ਕੰਮ ਕਰਾਉਣ ਲਈ ਲੈ ਕੇ ਜਾਂਦੇ ਆ, ਉਹਨਾਂ ਨੂੰ ਡਾਇਰੈਕਸ਼ਨ ਦਿੰਦੇ ਆ, ਉਹ ਹੈਂਡਲਰ ਜਿਹੜੇ ਨੇ ਇਸ ਕਮਰੇ ਨੂੰ ਯੂਜ਼ ਕਰਦੇ ਸੀ। ਔਰ ਇਹ ਜਿਹੜਾ ਨੌਜਵਾਨ ਦਾ ਜ਼ਿਕਰ ਕੀਤਾ, ਇਸ ਨੂੰ ਵੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਥਰੂ ਪ੍ਰਭਾਵਿਤ ਕਰ ਇਹ ਸਾਰੇ ਕੰਮ ਧੰਦੇ 'ਚ ਸ਼ਾਮਲ ਕੀਤਾ ਸੀ। ਵੱਡੀਆਂ ਗ੍ਰਿਫਤਾਰੀਆਂ ਹੋਈਆਂ ਨੇ, ਭਾਰੀ ਮਾਤਰਾ ਦੇ ਵਿੱਚ ਛੋਟੇ ਵੱਡੇ ਬੰਬ ਵੀ ਬਰਾਮਦ ਹੋਏ ਆ, ਜਿਨ੍ਹਾਂ ਦੀ ਟੈਸਟਿੰਗ ਉਹ ਨਦੀ ਦੇ ਪਾਣੀ ਦੇ ਵਿੱਚ ਕਰਦੇ ਸੀ। ਹੁਣ ਇਹ ਵਰਤਾਰਾ ਫਿਰ ਉਹ ਗੱਲਾਂ ਸਾਹਮਣੇ ਆ ਜਾਂਦੀਆਂ ਨੇ ਰੋਮਾਣਾ ਸਾਹਿਬ ਕਿ ਸੋਸ਼ਲ ਮੀਡੀਆ ਦੇ ਕਿੰਨਾ ਵੱਡਾ ਇੰਪੈਕਟ ਹੋ ਚੁੱਕਿਆ ਇਸ ਗੱਲ ਦਾ ਕਿੱਡੀ ਕੁ ਵੱਡੀ ਇਹ ਸਾਜ਼ਿਸ਼ ਆ, ਕਿੰਨਾ ਕੁ ਵੱਡਾ ਇਹ ਨੈਟਵਰਕ ਆ, ਇਹ ਸ਼ਾਇਦ ਸੁਰੱਖਿਆ ਏਜੰਸੀਆਂ ਤੇ ਲੱਗੀਆਂ ਹੋਣਗੀਆਂ। ਆਮ ਮੀਡੀਆ ਦੇ ਵਿੱਚ ਇਸ ਗੱਲ ਨੂੰ ਬਹੁਤਾ ਨਹੀਂ ਉਛਾਲਿਆ ਜਾ ਰਿਹਾ, ਪਰ ਇਹ ਵੱਡੀ ਫਿਕਰਮੰਦੀ ਦੀ ਗੱਲ ਆ। ਔਰ ਸਾਨੂੰ ਆਪਣੇ ਆਸੇ-ਪਾਸੇ ਆਪਣੇ ਬੱਚਿਆਂ ਦਾ ਕਿਸੇ ਵੀ ਕਿਸਮ ਦੀ ਸ਼ੱਕੀ ਐਕਟੀਵਿਟੀ ਦਾ ਉਹਦਾ ਜ਼ਰੂਰ ਧਿਆਨ ਕਰਨਾ ਚਾਹੀਦਾ, ਕਿਉਂਕਿ ਇਹ ਗੱਲਾਂ ਜਿਹੜੀਆਂ ਨੇ ਹੁਣ ਸੋਸ਼ਲ ਮੀਡੀਆ ਦੇ ਥਰੂ ਘਰਾਂ ਦੇ ਵਿੱਚ ਵੜ ਚੁੱਕੀਆਂ ਨੇ ਜੀ।
ਇੱਕ ਖਬਰ ਮੇਰੇ ਵੀਕਐਂਡ ਦੇ ਉੱਤੇ ਕੰਨਾਂ 'ਚ ਪਹੁੰਚੀ ਕਿ ਭਾਰਤ ਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਅਤੇ Canadian National Security and Intelligence Adviser Natalie G Drouin, ਹੁਣਾਂ ਦੀ ਆਪਸੀ ਕੋਈ ਮੁਲਾਕਾਤ ਹੋਈ ਹੈ ਤੇ ਦੋਹਾਂ ਵੱਲੋਂ ਬਿਆਨ ਵੀ ਜਾਰੀ ਕੀਤੇ ਗਏ ਨੇ ਤੇ ਨਾਲ ਦੀ ਨਾਲ ਕੁਝ ਐਸੀਆਂ ਗਰੇਵਾਲ ਸਾਹਿਬ ਗ੍ਰਿਫਤਾਰੀਆਂ ਵੀ ਹੋਈਆਂ ਨੇ, ਜਿਸ ਦੇ ਮੁਤੱਲਕ ਕੁਝ ਇਸ਼ਾਰੇ, ਕੁਝ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਹੁਣ ਦੋਹਾਂ ਮੁਲਕਾਂ ਦੀ ਆਪਸੀ ਸਹਿਮਤੀ, G7 ਦੇ ਉੱਤੇ ਜਿਹੜਾ ਮੋਦੀ ਸਾਹਿਬ ਨੂੰ ਬੁਲਾਵਾ ਭੇਜਿਆ ਗਿਆ ਸੀਗਾ ਉਹਦੇ ਮੱਦੇਨਜ਼ਰ ਆਉਣ ਵਾਲੇ ਕੱਲ ਜਿਹੜੇ ਸ਼ਰਾਰਤੀ ਨੇ, ਜਿਹੜੇ ਕਿ ਦੋਹਾਂ ਮੁਲਕਾਂ ਦੇ ਖਾਸ ਕਰਕੇ ਕੈਨੇਡੀਅਨ ਪੋਲੇ ਕਾਨੂੰਨਾਂ ਦਾ ਲਾਭ ਉਠਾ ਕੇ ਆਪਣੇ ਖਜ਼ਾਨੇ ਭਰਪੂਰ ਕਰਨਾ ਚਾਹੁੰਦੇ ਨੇ ਜਾਂ ਆਪਣਾ ਉੱਲੂ ਸਿੱਧਾ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਆਉਣ ਵਾਲੇ ਦਿਨ ਮਾੜੇ ਹੋ ਸਕਦੇ ਨੇ, ਇਸ਼ਾਰੇ ਨੇ ਕੁਝ।
ਔਰ ਰੋਮਾਣਾ ਸਾਹਿਬ, ਬਿਲਕੁਲ ਇਹ ਇਸ਼ਾਰਿਆਂ ਨੂੰ ਹੀ ਪੜ੍ਹਨ ਦੀ ਜ਼ਰੂਰਤ ਹੁੰਦੀ ਆ। ਤੁਸੀਂ ਬਿਲਕੁਲ ਠੀਕ ਜ਼ਿਕਰ ਕੀਤਾ ਕਿ G7 ਦਾ ਜਿਹੜਾ ਸੱਦਾ ਸੀ, ਆਉਣਗੇ ਜਾਂ ਨਹੀਂ ਆਉਣਗੇ, ਸੱਦਾ ਮਿਲੂਗਾ ਜਾਂ ਨਹੀਂ ਮਿਲੂਗਾ, ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਇੱਕ ਸੱਦਾ ਆਉਂਦਾ ਅਚਾਨਕ ਤੇ ਪ੍ਰਧਾਨ ਮੰਤਰੀ ਮੋਦੀ ਬਿਲਕੁਲ ਤਿਆਰ ਬਰ ਤਿਆਰ ਬੈਠੇ ਸੀ, ਅਟੈਚੀ ਚੱਕ ਕੇ ਉਹ G7 ਦੇ ਵਿੱਚ ਪਹੁੰਚਦੇ ਨੇ, ਗੱਲਬਾਤ ਹੁੰਦੀ ਆ ਔਰ ਉਦੋਂ ਤੋਂ ਹੀ ਇਸ ਗੱਲਬਾਤ ਦਾ ਸ਼ਾਇਦ ਮੁੱਢ ਬੱਝਿਆ। ਔਰ ਇੱਕ ਗੱਲ ਦੇ ਉੱਤੇ ਜਿਹੜੀ ਸਹਿਮਤੀ ਬਣੀ ਲੱਗਦੀ ਆ ਰੋਮਾਣਾ ਸਾਹਿਬ, ਇਹ ਆ ਕਿ ਜਿਹੜੀਆਂ ਚੀਜ਼ਾਂ ਦਾ ਲਗਾਤਾਰ ਜ਼ਿਕਰ ਹੁੰਦਾ ਰਿਹਾ ਪਿਛਲੇ ਸਮੇਂ, ਜਦੋਂ ਹਾਲਾਤ ਦੋਨਾਂ ਮੁਲਕਾਂ ਦੇ ਸਾਜ਼ਗਾਰ ਨਹੀਂ ਸੀ, ਉਹਨਾਂ ਚੀਜ਼ਾਂ ਦੇ ਉੱਤੇ ਹੁਣ ਚਰਚਾ ਕੀਤੀ ਗਈ ਆ। ਦਖਲਅੰਦਾਜ਼ੀ ਦੀ ਗੱਲਬਾਤ ਜਿਹੜੀ ਭਾਰਤ ਵਾਲੇ ਪਾਸੇ ਇਲਜ਼ਾਮਾਤ ਲੱਗਦੇ ਸੀ, ਦੂਸਰੇ ਪਾਸੇ ਕੈਨੇਡੀਅਨ ਗਵਰਨਮੈਂਟ ਦੇ ਜਿਵੇਂ ਤੁਸੀਂ ਕਿਹਾ ਕਿ ਪੋਲੇ ਕਾਨੂੰਨਾਂ ਦਾ ਸਹਾਰਾ ਲੈ ਕੇ ਭਾਰਤ ਇਹ ਇਲਜ਼ਾਮ ਲਗਾਉਂਦਾ ਸੀ ਕਿ ਭਾਰਤ ਵਿਰੋਧੀ ਗਤੀਵਿਧੀਆਂ ਨੂੰ ਹਵਾ ਦਿੱਤੀ ਜਾਂਦੀ ਆ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਚਰਚਾ ਹੋਈ। ਸ਼ਾਇਦ ਉਸੇ ਦਾ ਨਤੀਜਾ ਸੀ ਕਿ 18 ਤਰੀਕ ਨੂੰ, ਬੀਤੀ 18 ਤਰੀਕ ਨੂੰ, ਜਿਵੇਂ ਤੁਸੀਂ ਦੱਸਿਆ ਕਿ ਅਜੀਤ ਡੋਭਾਲ NSA Bharat ਸਰਕਾਰ ਦੇ ਜਿਹੜੇ ਨੇ ਤੇ Canadian National Security and Intelligence Adviser ਨੇ ਜਿਹੜੇ, ਉਹਨਾਂ ਦੀ ਜਿਹੜੀ ਮੀਟਿੰਗ ਹੋਈ ਸੀ ਔਰ ਇਹਦੇ ਵਿੱਚ ਕਈ ਚੀਜ਼ਾਂ ਨੂੰ ਜਿਹੜਾ ਗੱਲਬਾਤ ਦੇ ਤੌਰ ਤੋਂ ਅੱਗੇ ਵਧਾਇਆ ਗਿਆ ਸੀ। ਉਹਦੇ 'ਚ ਸਭ ਤੋਂ ਅਹਿਮ ਤਾਂ ਉਹੀ ਸੀ ਕਿ ਭਾਈ ਮਿਊਚੁਅਲ ਰਿਸਪੈਕਟ ਆ ਜਿਹੜੀ ਉਹ ਬਰਕਰਾਰ ਰਹਿਣੀ ਚਾਹੀਦੀ ਆ ਔਰ ਜਿਹੜਾ principle of sovereignty and territorial integrity ਆ, ਇਹ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਸੀ।
ਉਹ ਬਰਕਰਾਰ ਰਹਿਣੇ ਚਾਹੀਦੇ ਆ। ਹੁਣ ਇਸ ਨੂੰ ਅਫੀਸ਼ੀਅਲ ਪੁਸ਼ਟੀ ਵੀ ਕਰ ਦਿੱਤੀ ਗਈ ਆ। ਪਰ ਜਿਹੜੀਆਂ ਚੀਜ਼ਾਂ ਨਾਲ ਜੁੜ ਕੇ ਭਾਰਤੀ ਮੀਡੀਆ ਇਸ ਸਮੇਂ ਦੇਖ ਰਿਹਾ, ਉਹਦੇ 'ਚ ਸਭ ਤੋਂ ਵੱਡੀ ਗੱਲ ਦੇਖੀ ਜਾ ਰਹੀ ਆ ਇੰਦਰਜੀਤ ਸਿੰਘ ਗੋਸਲ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ। ਇਸ ਗੱਲ ਦੀ ਵੱਡੀ ਚਰਚਾ ਰਹੀ ਅੱਜ ਭਾਰਤ ਦੇ ਵਿੱਚ ਮੀਡੀਆ ਦੇ ਵਿੱਚ, ਔਰ ਇਸ ਨੂੰ ਦੋਨਾਂ ਮੁਲਕਾਂ ਦੇ NSA ਦੀ ਜਿਹੜੀ ਮੀਟਿੰਗ ਆ ਔਰ ਅਜੀਤ ਡੋਭਾਲ ਉਹਨਾਂ ਦੇ ਦਬਾਅ ਨੂੰ ਸਪੈਸ਼ਲੀ ਇਹਦੇ ਵਿੱਚ ਜਿਹੜਾ ਕਾਰਨ ਦੱਸਿਆ ਜਾ ਰਿਹਾ। ਦੂਸਰੀ ਚੀਜ਼ ਜਿਹੜੀ ਇੱਥੇ ਹੁਣ ਮੈਂਸ਼ਨ ਕੀਤੀ ਜਾ ਰਹੀ ਹੈ ਭਾਰਤੀ ਮੀਡੀਆ ਦੇ ਵਿੱਚ, ਰੋਮਾਣਾ ਸਾਹਿਬ ਵੱਲੋਂ ਜਿਹੜਾ ਕੈਨੇਡਾ ਨੇ ਇੱਕ ਬਿੱਲ ਲਿਆਂਦਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜਿਹੜੇ ਹੇਟ ਕ੍ਰਾਈਮ ਸੀਗੇ based on identity and religion, ਉਹਨਾਂ ਦਾ ਵੀ ਜਿਹੜਾ ਅਸਰ ਆ ਇਹ ਮੀਟਿੰਗਾਂ ਕਰਕੇ ਹੀ ਅਸਰ ਹੋਇਆ। ਹਾਲਾਂਕਿ ਇਹਦੇ ਹੋਰ ਵੀ ਬਹੁਤ ਸਾਰੇ ਪਹਿਲੂ ਨੇ, ਪਰ ਇਹਦੇ 'ਚ ਦੱਸਿਆ ਜਾ ਰਿਹਾ ਕਿ ਭਾਰਤੀ ਓਰੀਜਨ ਦੇ ਉਹ ਗਰੁੱਪ ਬੜੇ ਖੁਸ਼ ਨੇ ਔਰ ਬੜੇ ਆਸਵੰਦ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਧਾਰਮਿਕ ਸਥਾਨਾਂ ਦੇ ਉੱਤੇ 20 ਤੋਂ ਵੱਧ ਹਮਲੇ ਜਿਹੜੇ ਆ ਉਹ ਪਿਛਲੇ ਕੁਝ ਸਾਲਾਂ 'ਚ ਹੋਏ ਨੇ, ਔਰ ਉੱਥੇ ਵੀ ਨਰਮ ਕਾਨੂੰਨਾਂ ਦਾ ਸਹਾਰਾ ਲੈ ਕੇ ਜਿਹੜੇ ਅਕਿਊਜ਼ਡ ਸੀ ਉਹ ਬਚ ਜਾਂਦੇ ਸੀ। ਹੁਣ ਇਹ ਨਵੇਂ ਕਾਨੂੰਨ ਬਣ ਰਹੇ ਆ ਤਾਂ ਭਾਰਤੀ ਮੀਡੀਆ ਦੇ ਵਿੱਚ ਭਾਰਤ ਸਰਕਾਰ ਦੇ ਯੋਗਦਾਨ ਨੂੰ ਵੀ ਇਸ ਸਮੇਂ ਦੇਖ ਰਿਹਾ ਜੀ।
ਅਤੇ ਗਰੇਵਾਲ ਸਾਹਿਬ, GST ਦੇ ਮੁਤੱਲਕ ਐਲਾਨ ਹੋਏਗਾ, ਹੋਣ ਹੀ ਵਾਲਾ ਹੈ, ਇਹ ਸਾਰੀ ਜਾਣਕਾਰੀ ਤੁਸੀਂ ਦਿੰਦੇ ਰਹੇ ਹੋ। ਹੁਣ ਬਕਾਇਦਾ ਲਾਗੂ ਹੋ ਚੁੱਕਾ ਹੈ ਤੇ ਸੰਖੇਪ ਸਾਨੂੰ ਦੱਸਿਓ ਕਿ GST ਦੇ ਇਸ ਨਵੇਂ ਫੈਸਲੇ ਦਾ, ਨਵੇਂ ਰਜੀਮ ਦਾ ਕਿੱਥੇ ਕਿੱਥੇ ਕਿਵੇਂ ਕਿਵੇਂ ਫਾਇਦਾ ਹੋਣ ਵਾਲਾ ਹੈ, ਕੀ ਫਰਕ ਪੈਣ ਵਾਲਾ ਹੈ?
ਰੋਮਾਣਾ ਸਾਹਿਬ, ਸਭ ਤੋਂ ਪਹਿਲਾਂ ਤਾਂ GST ਦੇ ਗੁੰਝਲਦਾਰ ਖੇਡ ਦੇ ਵਿੱਚ ਚਾਰ ਸਲੈਬਾਂ ਸੀ ਪਹਿਲਾਂ ਟੈਕਸ ਦੀਆਂ, ਜਿਹੜੀਆਂ ਸਿੱਧੀਆਂ ਸਿੱਧੀਆਂ ਸੀ, ਪੰਜ ਕਹਿ ਲਓ ਕੁਝ, ਕਿਉਂਕਿ ਕੁਝ ਚੀਜ਼ਾਂ 0% ਤੇ ਵੀ ਸੀ ਜਿਹੜੇ ਟੈਕਸ ਨਹੀਂ ਸੀ ਲੱਗਦਾ, 5%, 12%, 18%, 28%। ਔਰ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਸੀ ਬੜੀਆਂ ਗੁੰਝਲਦਾਰ ਸੀ, ਕੁਝ ਵਪਾਰੀ ਤਾਂ ਇਸ ਤੋਂ ਬਹੁਤ ਸਤੇ ਵੀ ਹੋਏ ਸੀ, ਪਰ ਇੱਕ ਵੱਡੀ ਰਾਹਤ ਦਿੰਦੇ ਹੋਏ ਲੰਬੇ ਸਮੇਂ ਬਾਅਦ ਭਾਰਤ ਦੀ ਸਰਕਾਰ ਨੇ GST ਦੀਆਂ ਦੋ ਸਲੈਬਾਂ ਕਰਤੀਆਂ ਸੀ, 5% ਤੇ 18%। ਔਰ ਇੱਕ ਵੱਡੀ ਰਾਹਤ ਸੀ ਰੋਮਾਣਾ ਸਾਹਿਬ, ਕਿਉਂਕਿ ਟੈਕਸ ਦੇ ਵਿੱਚ ਕੱਟ ਤਾਂ ਅਸੀਂ ਅੱਜ ਕੱਲ੍ਹ ਦੇਖਿਆ ਨਹੀਂ, ਬਹੁਤ ਇਹ ਓਪਰੀ ਜਿਹੀ ਗੱਲ ਲੱਗਦੀ ਸੀ, ਪਰ ਅੱਜ ਨਰਾਤੇ ਸ਼ੁਰੂ ਹੋਏ ਔਰ ਇਹ ਜਿਹੜਾ ਟੈਕਸ ਦਾ ਕੱਟ ਸੀ ਅੱਜ ਤੋਂ ਲਾਗੂ ਕਰ ਦਿੱਤਾ ਗਿਆ। ਅੱਜ ਤਕਰੀਬਨ ਹਰ ਚੀਜ਼ ਜਿਹੜੀ ਆ ਉਹ ਸਸਤੀ ਹੋਈ ਆ, ਸਿਵਾਏ ਬੀੜੀ, ਜਰਦਾ, ਕੋਲਡ ਡਰਿੰਕ ਜਾਂ ਮਹਿੰਗੀਆਂ ਕਾਰਾਂ ਜਾਂ ਹੋਰ ਲਗਜ਼ਰੀ ਆਈਟਮ, ਜਿਨ੍ਹਾਂ ਨੂੰ ਇੱਕ ਵੱਖਰੀ ਸਲੈਬ 40% ਦੇ ਟੈਕਸ ਦੇ ਵਿੱਚ ਰੱਖ ਲਿਆ ਗਿਆ। ਉਹਨਾਂ ਤੋਂ ਇਲਾਵਾ ਗਰੋਸਰੀ ਦੇ ਵਿੱਚ ਤਾਂ ਤਕਰੀਬਨ ਰੋਮਾਣਾ ਸਾਹਿਬ ਇਹ ਕਰ ਦਿੱਤਾ ਗਿਆ ਕਿ ਜਾਂ ਤਾਂ 0% ਆ ਜਾਂ ਮੈਕਸੀਮਮ 5% ਕੁਝ ਚੀਜ਼ਾਂ ਦੇ ਉੱਤੇ ਲੱਗੂਗਾ, ਜ਼ਿਆਦਾਤਰ ਚੀਜ਼ਾਂ ਜਿਹੜੀਆਂ 0% 'ਚ ਆ ਜਾਂਦੇ ਨੇ। ਪਰ ਨਿੱਤ ਪ੍ਰਤੀ ਦਿਨ ਦੇ ਫਾਸਟ ਕੰਜ਼ਿਊਮਰ ਗੁੱਡਸ ਜਿਹੜੇ ਹੁੰਦੇ ਨੇ, ਸਾਬਣ, ਲੂਣ, ਤੇਲ, ਅਜਿਹੀਆਂ ਚੀਜ਼ਾਂ ਜਿਹੜੀਆਂ ਨੇ, ਟੁੱਥਪੇਸਟ ਵਗੈਰਾ, ਉਹ ਵੀ ਸਾਰੀਆਂ ਜਿਹੜੀਆਂ ਨੇ 18 ਤੇ 12% ਤੋਂ ਘੱਟ ਕੇ 5% ਤੇ ਕਰ ਦਿੱਤੀਆਂ ਗਈਆਂ ਨੇ।
ਕੱਪੜੇ, ਜੁੱਤੀਆਂ, ਇਹ ਚੀਜ਼ਾਂ ਵੀ 5% ਤੇ ਕਰਤੀਆਂ। ਹੈਲਥ ਤੇ ਲਾਈਫ ਇੰਸ਼ੋਰੈਂਸ, ਉਹਨਾਂ ਤੇ 0% ਟੈਕਸ ਕਰਤਾ, ਯਾਨੀ ਉਹਨਾਂ ਤੇ ਤੁਸੀਂ ਕੋਈ ਟੈਕਸ ਦੇਣਾ ਨਹੀਂਗਾ। ਮੈਡੀਸਿਨਸ ਜਿਹੜੀਆਂ ਨੇ ਜਾਂ 0 ਜਾਂ 5%। ਇਸੇ ਤਰ੍ਹਾਂ ਕਿਤਾਬਾਂ ਕਾਪੀਆਂ ਜਿਹੜੀਆਂ ਨੇ ਜਾਂ ਉਹ ਜ਼ੀਰੋ ਆ ਉਹਨਾਂ ਦੇ ਵਿੱਚ ਔਰ ਜਾਂ ਉਹ 5% ਕੈਟੇਗਰੀ ਚ ਆਉਣਗੇ। ਕਾਰਾਂ ਵੀ ਸਸਤੀਆਂ, ਮੋਟਰਸਾਈਕਲ ਵੀ ਸਸਤੇ। ਕਾਰਾਂ ਜਿਹੜੀਆਂ ਨਾਰਮਲ ਸਧਾਰਨ ਕਾਰਾਂ ਹੋਣਗੀਆਂ ਜਾਂ ਸੁਪਰ ਲਗਜ਼ਰੀ ਕਾਰਾਂ ਦੇ ਵਿੱਚ ਨਹੀਂ ਆਉਣਗੀਆਂ, ਉਹਨਾਂ ਦੇ ਵਿੱਚ ਵੀ ਸਸਤਾ ਹੋ ਗਿਆ। ਹਰ ਚੀਜ਼ ਦੇ ਵਿੱਚ ਵੱਡਾ ਕੱਟ ਆ ਜਿਹੜਾ ਅੱਜ ਲੱਗਿਆ। ਲੋਕ ਬੜੀ ਇਸ ਗੱਲ ਨੂੰ ਐਪਰੀਸ਼ੀਏਟ ਕਰ ਰਹੇ ਆ। ਇਹ ਭੁੱਲ ਗਏ ਕਿ ਸਾਰਾ ਕੱਟ ਜਿਹੜਾ ਜਿਹੜੇ ਵੱਡੇ ਟੈਕਸ ਨੇ, ਇਹ ਲਗਾਏ ਵੀ ਇਸੇ ਰਜੀਮ ਨੇ ਸੀ, ਪਰ ਅੱਜ ਜਿਹੜੀ ਰਾਹਤ ਮਿਲੀ ਆ, ਲੋਕ ਇਸ ਨੂੰ ਹੁਣ ਇਹ ਫੈਸਟੀਵਲ ਸੀਜ਼ਨ ਜਿਹੜਾ ਅੱਜ ਤੋਂ ਸ਼ੁਰੂ ਹੋਇਆ ਮੰਨਿਆ ਜਾ ਰਿਹਾ ਭਾਰਤੀ ਕੈਲੰਡਰ ਦੇ ਅਨੁਸਾਰ, ਉਹਦੇ ਵਿੱਚ ਬੜੇ ਖੁਸ਼ ਨਜ਼ਰ ਆ ਰਹੇ ਆ। ਹਾਲਾਂਕਿ ਸੂਬਿਆਂ ਦੀਆਂ ਸਰਕਾਰਾਂ ਜਿਹੜੀਆਂ ਨੇ ਰੋਮਾਣਾ ਸਾਹਿਬ, ਇਹ ਬਹੁਤੀਆਂ ਖੁਸ਼ ਨਜ਼ਰ ਨਹੀਂ ਆ ਰਹੀਆਂ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਸਾਹਿਬ GST ਨੂੰ ਵੀ ਕੋਸ ਰਹੇ ਸੀ, ਕਹਿੰਦੇ ਵੈਟ ਹੁੰਦਾ ਜ਼ਿਆਦਾ ਵਧੀਆ ਸੀ, ਤੇ ਹੁਣ ਜਿਹੜਾ ਇਹ ਰਿਬੇਟ ਮਿਲ ਗਈ ਤਾਂ 6000 ਕਰੋੜ ਰੁਪਏ ਦਾ ਐਸਟੀਮੇਟਡ ਘਾਟਾ ਪੰਜਾਬ ਸਰਕਾਰ ਨੂੰ ਹੋਰ ਪਊਗਾ। ਯਾਨੀ ਪਹਿਲਾਂ ਤੋਂ ਹੀ ਮੰਦੀ ਦੇ ਵਿੱਚ ਚੱਲ ਰਹੀ ਪੰਜਾਬ ਸਰਕਾਰ, ਜਿਹਦਾ ਆਪਣਾ ਕੋਈ ਕੈਪੀਟਲ ਐਕਸਪੈਂਡੀਚਰ ਨਾ ਕਰਨ ਕਰਕੇ ਕੋਈ ਰੈਵਨਿਊ ਵੀ ਨਹੀਂ ਵਧ ਰਿਹਾ, ਉਹਦੇ ਵਾਸਤੇ ਦਿਨ ਹੋਰ ਮੁਸ਼ਕਲ ਭਰੇ ਆਉਣ ਵਾਲੇ ਆ। ਪਰ ਆਮ ਲੋਕਾਂ ਲਈ ਬੜੇ ਸੁੱਖ ਦਾ ਸਾਹ ਲੈਣ ਦਾ ਸਮਾਂ ਆਇਆ ਔਰ ਇਹ ਉਮੀਦ ਕਰ ਰਹੀਆਂ ਨੇ ਸਰਕਾਰਾਂ ਰੋਮਾਣਾ ਸਾਹਿਬ ਕਿ ਜਿਹੜੀ ਟੈਕਸ ਦੀ ਕਮੀ ਆ, ਉਹ ਮਾਰਕੀਟ ਦੇ ਉਛਾਲ ਦੇ ਨਾਲ, ਯਾਨੀ ਵੱਡੀ ਖਰੀਦਦਾਰੀ ਨਾਲ ਉਹਦਾ ਖਾਤਾ ਪੂਰਾ ਕੀਤਾ ਜਾ ਸਕਦਾ। ਹੁਣ ਇਹਦਾ ਦੇਖਣਾ ਹੋਊਗਾ ਕਿ ਫੈਸਟੀਵਲ ਦਾ ਜਦੋਂ ਸੀਜ਼ਨ ਖਤਮ ਹੁੰਦਾ, ਕਿੰਨੀ ਖਰੀਦਦਾਰੀ ਹੋਈ ਆ, ਪਿਛਲੇ ਸਾਲ ਨਾਲੋਂ ਕਿੰਨਾ ਵੱਧ ਜਾਂ ਘੱਟ ਟੈਕਸ ਇਕੱਠਾ ਹੁੰਦਾ ਜੀ।
ਆਪ ਕਾਲਸ ਲੈਣੀ ਸ਼ੁਰੂ ਕਰਦੇ ਹਾਂ ਜੀ ਗਰੇਵਾਲ ਸਾਹਿਬ, ਤੇ ਇੱਕ ਗੱਲ ਇੰਨੀ ਸੰਖੇਪ ਤੇ ਨਹੀਂ ਹੈ ਪਰ ਗੱਲ ਮਹੱਤਵਪੂਰਨ ਹੈ, ਹੜ੍ਹਾਂ ਦੀ ਅਪਡੇਟਸ। ਮੈਨੂੰ ਲੱਗਦਾ ਕਿ ਜਿਵੇਂ ਕਹਿੰਦੇ ਨਾ ਕਿ ਢੂੰਡਣ ਖਾਤਰ ਸੱਜਣਾ ਦੀ ਕਈ ਭੇਸ ਵਟਾਉਣੇ ਪੈਂਦੇ ਨੇ, ਕਿਤੇ ਅਲਖ ਜਗਾਉਣੀ ਪੈਂਦੀ ਆ, ਕਿਤੇ ਕੰਨ ਪੜਵਾਉਣੇ ਪੈਂਦੇ ਨੇ। ਸੱਸੀ ਨੂੰ ਪੁੰਨੂ ਮਿਲ ਜਾਂਦਾ ਪਰ ਮਿਲਣਾ ਇੰਨਾ ਸੌਖਾ ਨਹੀਂ, ਇਹ ਮੱਖਣੀ ਵਰਗੇ ਮਾਸ ਕੁੜੇ ਧੁੱਪੇ ਸੜਵਾਉਣੇ ਪੈਂਦੇ ਨੇ। ਮੈਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਗੱਲ ਦਾ ਪੂਰੀ ਤਰ੍ਹਾਂ ਇਲਮ ਹੋ ਚੁੱਕਾ ਹੈ ਕਿ ਲੋਕਾਂ ਨੂੰ ਅਗਰ ਮਿਲਣਾ ਹੈਗਾ, ਲੋਕਾਂ ਨੂੰ ਨੇੜੇ ਜਾ ਕੇ ਮਿਲਣਾ ਹੈ, ਉੱਥੇ ਮਿਲੋ ਜਾ ਕੇ ਜਿੱਥੇ ਲੋਕਾਂ ਦਾ ਹੱਥ ਬਾਰੀ ਵਿੱਚ ਆਇਆ ਹੋਇਆ, ਯਾਨੀ ਉਹ ਦੁੱਖ ਦਰਦ ਉਹਨਾਂ ਦਾ ਮਹਿਸੂਸ ਕਰੋ। ਚਿੱਟੇ ਕੁੜਤੇ ਪਜਾਮੇ ਪਾ ਕੇ ਤੇ ਰੀਲਾਂ ਪਾ ਕੇ ਗੱਲ ਨਹੀਂ ਬਣਦੀ। ਹੜ੍ਹ ਪੀੜਤਾਂ ਦੀ ਮਦਦ ਤੇ ਸਾਰੇ ਸਾਰੇ ਕਰ ਰਹੇ ਨੇ, ਕੁਝ ਖੜਕਾ ਜ਼ਿਆਦਾ ਕਰ ਰਹੇ, ਕੁਝ ਘੱਟ ਕਰ ਰਹੇ ਆ। ਔਰ ਸ਼੍ਰੋਮਣੀ ਅਕਾਲੀ ਦਲ ਬਾਰੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਬਾਰੇ ਵੀ ਸਾਨੂੰ ਅਪਡੇਟ ਦਿਓ। ਮੁੱਖ ਮੰਤਰੀ ਦੇ 10 ਲੱਖ ਦੇ ਮੈਡੀਕਲ ਬੀਮਾ ਯੋਜਨਾ ਬਾਰੇ ਵੀ ਐਲਾਨ ਜਿਹੜਾ ਉਹਨੇ ਕੀਤਾ, ਇਹਦੇ ਬਾਰੇ ਸੰਖੇਪ ਜਾਣਕਾਰੀ।
ਔਰ Romana ਸਾਹਿਬ ਦੇਖੋ, ਜਦੋਂ ਤੱਕ ਹੜ੍ਹਾਂ ਦੀ ਗੱਲ ਆ, ਹੜ੍ਹਾਂ ਦੇ ਵਿੱਚ ਤਾਂ ਅਸੀਂ ਜਿਹੜੇ ਰੈਸਕਿਊ ਤੇ ਰੀਹੈਬਿਲਿਟੇਸ਼ਨ ਦੀ ਬਾਰ-ਬਾਰ ਗੱਲ ਕਰ ਰਹੇ ਹਾਂ, ਇਹਦੇ 'ਚ ਸਰਕਾਰੀ ਤੌਰ ਤੇ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਸੈਸ਼ਨ ਵੀ ਸੱਦਣਾ, 24 ਤਰੀਕ ਨੂੰ ਕੈਬਨਿਟ ਦੀ ਮੀਟਿੰਗ, ਉਹਦੇ 'ਚ ਵੀ ਕੁਝ ਫੈਸਲੇ ਹੋ ਸਕਦੇ ਨੇ। ਪਰ ਇਹ 'ਚ ਹੁਣ ਚੀਜ਼ਾਂ ਜਿਹੜੀਆਂ ਨੇ ਉਹ ਥੋੜ੍ਹੀ ਬਹੁਤੀ ਕਲੈਰਿਟੀ ਵਾਲੇ ਪਾਸੇ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਭ ਤੋਂ ਪਹਿਲਾਂ ਤਾਂ ਇਲਜ਼ਾਮਾਤ ਲਾਏ ਜਾ ਰਹੇ ਨੇ ਕਿ ਕਦੋਂ ਕਿੰਨਾ ਪਾਣੀ ਛੱਡਿਆ ਗਿਆ, ਮਾਧੋਪੁਰ ਹੈੱਡਵਰਕਸ ਦੇ ਗੇਟ ਕਿਉਂ ਟੁੱਟ ਗਏ। ਇਹਦੇ ਲਈ ਜਾਖੜ ਸਾਹਿਬ ਕਹਿੰਦੇ ਜੀ ਕਿ ਕਿਸੇ ਸਾਬਕਾ ਜੱਜ ਦੀ ਅਗਵਾਈ ਦੀ ਕਮੇਟੀ ਬਣ ਕੇ ਜਾਂਚ ਹੋਵੇ। ਮੁੱਖ ਮੰਤਰੀ ਸਾਹਿਬ ਅੱਜ ਕਹਿੰਦੇ ਜੀ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਣ ਤੋਂ ਤਾਂ ਪਹਿਲਾਂ ਹੀ ਰਾਵੀ ਦੇ ਹੜ੍ਹ ਆ ਗਏ ਸੀ, ਇਹ ਤਾਂ ਕੋਈ ਚੱਕਰ ਹੀ ਕੋਈ ਨਹੀਂ ਗਾ, ਕਿਉਂਕਿ 3 ਅਫਸਰ ਵੀ ਸਸਪੈਂਡ ਕਰਤੇ ਆ, ਬਾਕੀ ਵੀ ਅਸੀਂ ਜਾਂਚ ਜਿਹੜੀ ਆ ਉਹ ਕਰਦੇ ਰਵਾਂਗੇ। ਔਰ ਇਹਦੇ ਵਿੱਚ ਹੁਣ ਠੀਕ ਹੈ ਕਿ ਸਾਫ਼ ਸਫਾਈ ਦੇ ਕੰਮ ਤੋਂ ਲੈ ਕੇ ਜਿਹੜੇ ਰਾਹਤ ਦੇਣ ਦੇ ਕੰਮ ਨੇ ਉਹ ਸਾਰੇ ਚੱਲ ਰਹੇ ਆ। ਇੱਕ ਵੱਡੀ ਖਬਰ ਇਹ ਜ਼ਰੂਰ ਆਈ ਆ Romana ਸਾਹਿਬ ਕਿ ਦਰਿਆਵਾਂ ਦੀ ਡੀਸਿਲਟਿੰਗ ਨੂੰ ਹਾਈ ਕੋਰਟ ਨੇ ਪਰਮਿਸ਼ਨ ਦੇ ਦਿੱਤੀ ਆ। ਇਹ ਵੱਡੀ ਖਬਰ ਆ ਕਿਉਂਕਿ ਇਹ ਵੀ ਵੱਡੀ ਅੜਚਨ ਸੀ। ਹਾਲਾਂਕਿ ਇਲਜ਼ਾਮਾਤ ਵੀ ਲੱਗਣੇ ਹੁਣ ਤੋਂ ਹੀ ਲੱਗਣੇ ਸ਼ੁਰੂ ਹੋ ਗਏ ਆ ਕਿ ਡੀਸਿਲਟਿੰਗ ਦੇ ਨਾਮ ਦੇ ਉੱਤੇ ਫਿਰ ਤੋਂ ਵੱਡੀ ਪੱਧਰ ਤੇ ਮਾਈਨਿੰਗ ਹੋਵੇਗੀ, ਪਰ ਚਲੋ ਦੇਖਦੇ ਆ ਕੀ ਹੁੰਦਾ।
ਜੀ
ਦੂਜੇ ਪਾਸੇ ਜਿਹੜੀ ਆਪਾਂ ਗੱਲ ਕਰਦੇ ਹਾਂ Romana ਸਾਹਿਬ, ਬਹੁਤ ਅਹਿਮ ਅੱਜ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਸਾਹਿਬ ਨੇ ਇੱਕ ਲੰਬੇ ਸਮੇਂ ਤੋਂ ਪ੍ਰਚਾਰੀ ਜਾ ਰਹੀ 10 ਲੱਖ ਰੁਪਏ ਦੇ ਸਿਹਤ ਬੀਮਾ ਦੀ ਯੋਜਨਾ ਦੀ ਅੱਜ ਸ਼ੁਰੂਆਤ ਕਰਨ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਇਹਦੀ ਰਜਿਸਟ੍ਰੇਸ਼ਨ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਤਰਨਤਾਰਨ ਤੇ ਬਰਨਾਲਾ ਜ਼ਿਲ੍ਹੇ ਤੋਂ। ਤਰਨਤਾਰਨ ਦਾ ਨਾਮ ਆਉਂਦੇ ਸਾਰ ਲੋਕਾਂ ਦੇ ਕੰਨ ਜਿਹੜੇ ਸੀ ਉਹ ਖੜੇ ਹੋਏ, ਕਿਉਂਕਿ ਤਰਨਤਾਰਨ ਦੀ ਬਾਈ ਇਲੈਕਸ਼ਨ ਜਿਹੜੀ ਆ ਆਉਣ ਵਾਲੀ ਆ। ਹੁਣ ਉੱਥੋਂ ਇਹ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਆ। ਹਜੇ ਸਿਰਫ ਰਜਿਸਟ੍ਰੇਸ਼ਨ ਹੈ Romana ਸਾਹਿਬ, ਇੰਸ਼ੋਰੈਂਸ ਇਹ ਕਦੋਂ ਸ਼ੁਰੂ ਕਰਨੀ ਆ, ਹੈਲਥ ਕਾਰਡ ਕਦੋਂ ਦੇਣੇ ਆ, ਇਹਦੇ ਬਾਰੇ ਜਾਣਕਾਰੀ ਅਗਲੇ ਸਮੇਂ 'ਚ ਦਿੱਤੀ ਜਾਊਗੀ ਜਦੋਂ ਸਾਰੇ ਪੰਜਾਬ ਦੀ ਰਜਿਸਟ੍ਰੇਸ਼ਨ ਹੋ ਗਈ ਜੀ।
ਜੀ, ਹੋਲਡ ਕਰਕੇ ਰੱਖਿਓ, ਕਾਲ ਲੈਣੀ ਸ਼ੁਰੂ ਕਰਦੇ ਹਾਂ। ਪਹਿਲੇ ਸਾਡੇ ਕਾਲਰ ਨੇ ਪਰਮਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜਨਾਬ।
ਹਾਂਜੀ, ਪਹਿਲੀ ਗੱਲ ਤਾਂ ਜੀ ਕਿਤਾਬ ਬਾਰੇ ਹੈ, ਮੈਂ ਨਾਂ ਲਿਖਾ ਸਕਦਾ ਸੀ ਪਰ ਲਿਖਾਉਣਾ ਨਹੀਂ, ਮੈਂ ਫ੍ਰੀ ਨਹੀਂ ਲੈਣੀ, ਮੈਂ ਕਿਤਾਬ ਖਰੀਦੂੰਗਾ। ਹੋ ਸਕਦਾ ਮੈਂ 10 ਕਿਤਾਬਾਂ ਖਰੀਦ ਕੇ ਇੱਥੇ ਰੱਖ ਦਿਆਂ ਜਾਂ ਕਿਸੇ ਤੁਹਾਡੇ ਵਰਗੇ ਸੱਜਣ ਨੂੰ ਦੇ ਦਿਆਂ, ਜਿੱਥੋਂ ਲੋਕ ਫ੍ਰੀ ਲੈ ਲੈਣ।
ਜੀ। ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈ, ਬਹੁਤ ਮਨੁੱਖੀ ਅਧਿਕਾਰਾਂ ਬਾਰੇ ਬਹੁਤ ਵਧੀਆ। ਤੁਸੀਂ ਸਾਰੇ ਉੱਥੇ, ਮੈਥੋਂ ਕਿਸੇ ਕਾਰਨ ਕਰਕੇ ਮੈਂ ਆਇਆ ਨਹੀਂ ਗਿਆ ਤੇ ਆਉਣਾ ਜ਼ਰੂਰ ਸੀਗਾ। ਬਿਲਕੁਲ ਬਹੁਤ ਵਧੀਆ ਸਾਨੂੰ ਸਿਖਾਉਂਦੀ ਹੈ ਚੀਜ਼ ਕਿ ਮੈਂ ਆਪਦੇ ਹੱਕਾਂ ਵਾਸਤੇ ਲੜਨਾ ਤੇ ਲੋਕਾਂ ਦੇ ਹੱਕਾਂ ਵਾਸਤੇ ਲੜਨਾ। ਦੂਜਾ ਮੇਰਾ ਸਵਾਲ ਹੈ ਜੀ ਅਜੀਤ ਡੋਵਾਲ ਬਾਰੇ ਵੀ ਉਹ ਕਾਂਗਰਸ ਵੇਲੇ ਵੀ ਉਹ ਸਿਕਿਉਰਿਟੀ ਸੀਗਾ, ਕੀ ਸੀ ਉਹਦੀ ਜਿਹੜੀ ਐਡਵਾਈਜ਼ਰ, ਤੇ ਹੁਣ ਵੀ ਇਹ ਲੋਕ ਕੀ ਗੱਲ RSS ਦੇ ਜਾਂ ਕਿਵੇਂ ਆ ਵੀ ਇਹ ਹਮੇਸ਼ਾ ਹੀ ਲੋਕ ਮੂਹਰੇ ਰਹਿੰਦੇ ਆ ਜਿਹੜੇ ਪੰਜਾਬ ਦੇ ਅਗੇਂਸਟ ਹੀ ਚੱਲਦੇ ਆ। ਸੋ ਇਹ ਗੱਲ ਹੈ। ਤੇ ਬਾਕੀ ਜਿਹੜਾ ਹੈਗਾ ਜੇ ਫੰਡ ਇਕੱਠੇ ਕਰਨੇ ਆ ਸਰਕਾਰ ਨੇ ਤਾਂ ਇੱਥੇ ਜਿਵੇਂ ਇਲੈਕਸ਼ਨ ਤੋਂ ਪਹਿਲਾਂ ਆਉਂਦੇ ਹੁੰਦੇ ਸੀਗੇ ਸ਼੍ਰੀ ਭਗਵੰਤ ਮਾਨ ਜੀ ਲੋਕਾਂ ਦੇ ਹਰਮਨ ਪਿਆਰੇ, ਉਹ ਹੁਣ ਵੀ ਇੱਥੇ ਆਉਣ ਤੇ ਆ ਕੇ ਉਵੇਂ ਆਰੀਆ ਬੈਂਕਟ ਹਾਲ ਜਾਂ ਕਿਸੇ ਵੀ ਬੈਂਕਟ ਹਾਲ 'ਚ, ਸੌਰੀ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕਿਸੇ 'ਚ ਵੀ ਆ ਕੇ ਤੇ ਫੇਰ ਲੋਕ ਉਹਨਾਂ ਨੂੰ ਭਰਪੂਰ ਹੁੰਗਾਰਾ ਭਰਨਗੇ, ਦਾਨ ਦੇਣਗੇ। ਸਾਰੇ ਮੰਤਰੀ ਆਉਣ ਇਕੱਠੇ ਹੋ ਕੇ ਲੋਕ ਅੱਗੇ ਜੇ ਉਹਨਾਂ ਨੂੰ ਇੰਨਾ ਦਾਨ ਦਿੱਤਾ ਤੇ ਹੁਣ ਵੀ ਦੇਣਗੇ ਜੀ। ਧੰਨਵਾਦ ਜੀ।
ਮਿਹਰਬਾਨੀ ਜੀ ਗਰੇਵਾਲ ਸਾਹਿਬ। ਜੀ ਗਰੇਵਾਲ ਸਾਹਿਬ।
ਜੀ, ਔਰ ਰੋਮਾਣਾ ਸਾਹਿਬ, ਅਜੀਤ ਡੋਭਾਲ ਸਾਹਿਬ ਕਿਉਂਕਿ ਜੀ ਲੰਬੇ ਸਮੇਂ ਤੋਂ ਕਿਉਂਕਿ ਇਸ ਫੀਲਡ ਦੇ ਵਿੱਚ ਨੇ ਉਹ, ਹਾਲਾਂਕਿ NSA ਤਾਂ ਨਹੀਂ ਸੀ, ਮੈਂ ਜਿੱਥੋਂ ਤੱਕ ਮੇਰੀ ਜਾਣਕਾਰੀ ਆ ਡਾਕਟਰ ਮਨਮੋਹਨ ਸਿੰਘ ਉਹਨਾਂ ਵੇਲੇ, ਪਰ ਇਹ ਜ਼ਰੂਰ ਆ ਕਿ ਅਹਿਮ ਅਹੁਦਿਆਂ ਤੇ ਉਹ ਜ਼ਰੂਰ ਰਹਿੰਦੇ ਸੀ। NSA ਦੀ ਜ਼ਿੰਮੇਵਾਰੀ ਉਹਨਾਂ ਨੂੰ ਮੌਜੂਦਾ ਜਿਹੜੀ ਸਰਕਾਰ ਹੈ ਇਸੇ ਨੇ ਦਿੱਤੀ ਸੀ। ਔਰ ਜਿੱਥੋਂ ਤੱਕ ਗੱਲ ਦਾ ਵੀ ਆ, ਬਿਲਕੁਲ ਠੀਕ ਆ ਰੋਮਾਣਾ ਸਾਹਿਬ, ਹੁਣ ਇਸ ਗੱਲ ਤੇ ਵੀ ਸਵਾਲ ਚੁੱਕੇ ਜਾ ਰਹੇ ਆ ਕਿ PM care fund, ਜਿਹਦੇ ਤੇ ਤਕਰੀਬਨ ਹਰ ਬੰਦੇ ਨੇ ਸਵਾਲ ਕੀਤਾ ਸੀ, ਕਿਉਂਕਿ ਉਹ CAG ਤੋਂ ਵੀ ਬਾਹਰ ਸੀ, ਉਹਦੇ ਤੇ ਤੁਸੀਂ ਰਾਈਟ ਟੂ ਇਨਫੋਰਮੇਸ਼ਨ ਦੇ ਤਹਿਤ ਵੀ ਜਾਣਕਾਰੀ ਨਹੀਂ ਸੀ ਲੈ ਸਕਦੇ। ਉਸੇ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ CM relief fund ਨੂੰ ਛੱਡ ਕੇ ਇਹ ਜਿਹੜਾ ਨਵਾਂ ਚੜ੍ਹਦੀ ਕਲਾ ਪੰਜਾਬ ਵਾਲਾ, ਰੰਗਲਾ ਪੰਜਾਬ ਦਾ ਜਿਹੜਾ ਫੰਡ ਖੋਲ੍ਹਿਆ, ਇਹਦੇ ਤੇ ਵੀ ਸਵਾਲ ਕੀਤੇ ਜਾ ਰਹੇ ਨੇ। ਹਾਲਾਂਕਿ ਇਹਨੂੰ ਹਜੇ ਕਿਵੇਂ ਇਸਤੇਮਾਲ ਕੀਤਾ ਜਾਣਾ, ਕਿੱਥੇ ਇਸਤੇਮਾਲ ਕੀਤਾ ਜਾਣਾ, ਇਹ ਵੱਡਾ ਸਵਾਲ ਆ। ਮੁੱਖ ਮੰਤਰੀ ਸਾਹਿਬ ਹਜੇ ਵੀ ਅਪੀਲ ਕਰ ਰਹੇ ਆ। ਸੋ ਹਜੇ ਤਾਂ ਅਸੀਂ ਇਹ ਦੇਖ ਰਹੇ ਹਾਂ ਡਾਕਟਰ ਸਾਹਿਬ ਕਿ ਕਿੰਨਾ ਕੁ ਫੰਡ ਇਕੱਠਾ ਹੁੰਦਾ ਤੇ ਕਿੱਥੇ ਉਸ ਨੂੰ ਇਸਤੇਮਾਲ ਕੀਤਾ ਜਾਂਦਾ। ਕੁਐਸਚਨ ਬਰਕਰਾਰ ਆ, ਸਵਾਲ ਬਰਕਰਾਰ ਆ ਰੋਮਾਣਾ ਸਾਹਿਬ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਹੁਣ ਅਪੀਲ ਜਿਹੜੀ ਕਰ ਰਹੇ ਆ, ਉਹਦਾ ਅਸਰ ਆਮ ਲੋਕਾਂ ਤੇ ਕਿੰਨਾ ਕੁ ਹੁੰਦਾ ਸੀ। ਇੰਡਸਟਰੀ, ਅਸੀਂ ਸੈਲੀਬ੍ਰਿਟੀਜ਼, ਬੈਂਕਿੰਗ ਸੈਕਟਰ, ਇਹਨਾਂ ਚੀਜ਼ਾਂ ਨੂੰ ਅਸੀਂ ਨਾ ਦੇਖੀਏ, ਆਮ ਲੋਕ ਕਿੰਨਾ ਕੁ ਦਾਨ ਕਰਦੇ ਨੇ, ਉਹ ਬਹੁਤ ਅਹਿਮ ਰਹਿਣ ਵਾਲਾ ਜੀ।
ਅੱਜ ਲਈ ਇੰਨਾ ਹੀ ਕਾਫੀ ਗਰੇਵਾਲ ਸਾਹਿਬ, ਕੋਈ ਗੱਲ ਰਹਿ ਗਈ ਹੋਵੇ ਤਾਂ ਅਖੀਰ ਦੇ ਉੱਤੇ ਸਾਂਝੀ ਕਰਿਓ।
ਰੋਮਾਣਾ ਸਾਹਿਬ, ਗੱਲਾਂ ਤਾਂ ਤਕਰੀਬਨ ਹੋ ਗਈਆਂ, ਪਰ ਇੱਕ ਗੱਲ ਜ਼ਰੂਰ ਜਾਂਦੇ ਜਾਂਦੇ ਕਰ ਲੈਂਦੇ ਆ ਕਿ ਇੱਕ ਬੜੀ ਮੰਦਭਾਗੀ ਇੰਸੀਡੈਂਟ ਜਿਹੜਾ ਨਾਭੇ ਦੇ ਵਿੱਚ ਹੋਇਆ, ਜਿੱਥੇ ਕਿਸਾਨਾਂ ਦੇ ਇੱਕ ਪ੍ਰੋਟੈਸਟ ਹੋ ਰਿਹਾ ਸੀ, ਜਿੱਥੇ ਉੱਥੇ ਸਬ ਡਿਵੀਜ਼ਨ ਦੇ ਅਧਿਕਾਰੀ DSP Mandeep Kaur ਜਿਹੜੇ ਨੇ, ਉਹਨਾਂ ਨਾਲ ਤਕਰਾਰ ਹੁੰਦੀ ਆ, ਦੋਨਾਂ ਧਿਰਾਂ ਨੇ ਇੱਕ ਦੂਜੇ ਦੇ ਉੱਤੇ ਲੀੜੇ ਪਾੜਨ ਦਾ ਇਲਜ਼ਾਮ ਲਾਇਆ। ਅਜਿਹੀਆਂ ਚੀਜ਼ਾਂ ਘਟਨਾਵਾਂ ਨੇ ਇਹ ਮੰਦਭਾਗੀਆਂ ਨੇ ਔਰ ਜਿਹੜਾ ਜਾਂਚ ਦਾ ਵਿਸ਼ਾ ਜ਼ਰੂਰ ਬਣਦਾ ਹੈ। ਇਸ ਮਸਲੇ ਦੇ ਉੱਤੇ ਨਿਰਪੱਖ ਜਾਂਚ ਹੋਣੀ ਲਾਜ਼ਮੀ ਹੈ ਕਿ ਦੋਨਾਂ ਵਿੱਚੋਂ ਕਿਹੜੀ ਧਿਰ ਜਿਹੜੀ ਆ ਇਸ ਲਈ ਜ਼ਿੰਮੇਵਾਰ ਸੀ ਜੀ।
ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।